ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੇਰੀਆਂ ਸਾਰੀਆਂ ਭੈਣਾਂ, ਬੱਚੀਆਂ ਤੇ ਹਮ ਸਹੇਲੀਆਂ ਨੂੰ, ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਤੇ। ਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਇੱਕ ਪਿਆਰੀ ਜਿਹੀ ਘੋੜੀ ਸੁਣਾਉਣ ਲੱਗੀ ਹਾਂ। ਘੋੜੀ ਦੇ ਅਰਥ ਤੁਹਾਨੂੰ ਆਪੇ ਸਮਝ ਆਊ ਉਹਦੇ 'ਚ ਕੀ ਕਿਹਾ ਭੈਣ, ਕੀ ਇਸ ਘੋੜੀ 'ਚ ਕਹਿੰਦੀ ਹੈ। ਤੇ ਬਹੁਤ ਹੀ ਪਿਆਰੀ ਘੋੜੀ ਹੈ, ਤੇ ਲਓ ਸੁਣੋ ਇਸ ਨੂੰ। ਤੇ ਇਸ ਤੋਂ ਬਾਅਦ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈਗਾ ਵੀ ਆਹ ਵਾਲ ਕਦੇ ਸਫੇਦ ਨਹੀਂ ਹੋਣਗੇ। ਕੱਲ੍ਹ ਵੀ ਇੱਕ ਭੈਣ ਨੇ ਮੈਨੂੰ ਕਿਹਾ ਜੀ ਮੈਂ ਮੇਰੀ ਬੇਟੀ ਨੂੰ ਕੈਨੇਡਾ ਭੇਜਣਾ, ਇਹੋ ਨੁਕਤਾ ਉਹਨਾਂ ਨੇ ਉੱਥੇ ਪੜ੍ਹ ਲਿਆ ਹੋਣਾ ਅਤੇ ਉਹ ਫਿਰ ਕਿਵੇਂ ਕਿਵੇਂ ਕਰੀਏ। ਮੈਂ ਆਖਿਆ ਵੀ ਜਿਵੇਂ ਮੈਂ ਉਹ 'ਚ ਲਿਖ ਕੇ ਪਾਇਆ ਹੈਗਾ, ਮੈਨੂੰ ਤਾਂ ਨਵਾਂ ਨਵਾਂ ਮਿਲਿਆ ਸੀ, ਮੈਂ ਤੁਹਾਡੇ ਕੋਲੇ ਭੇਜਤਾ, ਅਤੇ ਉਸ ਤਰ੍ਹਾਂ ਕਰ ਲਓ, ਮੈਂ ਕੱਲ੍ਹ ਨੂੰ ਫੇਰ ਪਾ ਦੂੰਗੀ, ਹੈ ਨਾ। ਅਤੇ ਅੱਜ ਅੱਜ ਉਹ ਮੈਂ ਮਤਲਬ ਨੁਕਤਾ ਪਾਉਂਗੀ ਵੀ ਵਾਲ ਕਦੇ ਸਫੇਦ ਨਹੀਂ ਹੋਣਗੇ। ਅਤੇ ਦੇਖੋ, ਅਜਮਾ ਕੇ ਤੁਸੀਂ ਦੇਖਣਾ ਹੈ ਨਾ। ਅਤੇ ਇਹ ਤਾਂ ਘਰੇਲੂ ਨੁਕਤੇ ਨੇ, ਆਪਣਾ ਕਿਹੜਾ ਕੋਈ ਜ਼ਿਆਦਾ ਉਹ ਕੁਛ ਲੱਗਣਾ ਪੈਸਾ, ਹੈ ਨਾ। ਅਤੇ ਉਮੀਦ ਹੈ ਸਾਰੇ ਦੇਖੋ, ਇਹ ਜਾਂ ਤਾਂ ਗ੍ਰੰਥਾਂ ਦੀਆਂ ਗੱਲਾਂ ਨੇ ਜਾਂ ਮਹਾਂਪੁਰਸ਼ਾਂ ਨੇ ਦੱਸੀਆਂ ਨੇ, ਉਹੀ ਮੈਂ ਲੱਭ ਲੱਭ ਕੇ ਤੁਹਾਡੇ ਕੋਲੇ ਪਹੁੰਚਾਈ ਜਾਂਦੀ ਹਾਂ, ਹੈ ਨਾ। ਅਤੇ ਬਹੁਤ ਕੋਈ ਨੁਕਤੇ ਭੈਣਾਂ ਕਹਿੰਦੀਆਂ ਅਸੀਂ ਕਰ ਕਰਦੇ ਹਾਂ ਜੀ, ਸਾਨੂੰ ਸਹੀ ਆਈ ਜਾਂਦੇ ਨੇ, ਹੈ ਨਾ। ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਕੋਈ ਨਹੀਂ, ਵੱਧ ਘੱਟ ਕੋਈ ਚੀਜ਼ ਲੱਗ ਜਾਂਦੀ ਹੈਗੀ, ਆਪਾਂ ਨੂੰ ਪਤਾ ਹੀ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਹੈ ਨਾ। ਅਤੇ ਲੈ ਹੁਣ ਮੈਂ ਇਸ ਗੀਤ ਤੋਂ ਬਾਅਦ ਪਾਉਂਗੀ ਇਹ ਨੁਕਤਾ ਤਾਂ। ਅਤੇ ਲਓ ਹੁਣ ਪਹਿਲਾਂ ਤੁਹਾਨੂੰ ਮੈਂ ਤੁਹਾਨੂੰ ਖੁਸ਼ ਰੱਖਣਾ ਗੀਤਾਂ ਰਾਹੀਂ ਵੀ, ਨੁਕਤਿਆਂ ਰਾਹੀਂ ਵੀ। ਪਰਮਾਤਮਾ ਕਰੇ ਸਾਰੇ ਤੰਦਰੁਸਤ ਰਹੋ, ਹੈ ਨਾ, ਅਤੇ ਖੁਸ਼ੀਆਂ ਮਾਣੋ। ਅਤੇ ਲਓ ਮਾਣੋ ਇਸ ਘੋੜੀ ਦਾ ਆਨੰਦ, ਅਤੇ ਹੁਣ ਵਿਆਹਾਂ 'ਚ ਗਾਇਆ ਕਰੋ ਜ਼ਰੂਰ। ਭੈਣ ਵੀਰ ਨੂੰ ਕੀ ਕਹਿੰਦੀ ਹੈ? ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਜਿਹਨੂੰ ਸਾਰਾ ਜੱਗ ਲੋੜਦਾ ਵੇ, ਭੈਣਾਂ ਦਾ ਪਿਆਰ ਤੇਰੇ ਨਾਲ ਵੇ। ਜਿਹਨੂੰ ਤਾਂ ਸਾਰਾ ਜੱਗ ਲੋੜਦਾ ਵੇ, ਭੈਣਾਂ ਦਾ ਪਿਆਰ ਤੇਰੇ ਨਾਲ ਵੇ।
ਸੁੱਖਾਂ ਸੁੱਖ ਦੀ ਨੂੰ ਘੜੀ ਅੱਜ ਆਈ ਵੇ, ਵੀਰਾ ਦੇ ਦੇ ਤੂੰ ਸਾਨੂੰ ਬਾਗ ਫੜਾਈ ਵੇ। ਸੁੱਖਾਂ ਸੁੱਖ ਦੀਆਂ ਘੜੀ ਅੱਜ ਆਈ ਵੇ, ਵੀਰਾ ਦੇ ਦੇ ਤੂੰ ਸਾਨੂੰ ਬਾਗ ਫੜਾਈ ਵੇ। ਵੀਰਾ ਕੇਸਰੀ ਕੱਪੜੇ ਵੇ, ਸੂਹਾ ਸ਼ਿੰਗਾਰ ਤੇਰੇ ਨਾਲ ਵੇ। ਵੀਰਾ ਕੇਸਰੀ ਤੇਰੇ ਕੱਪੜੇ ਵੇ, ਸੂਹਾ ਸ਼ਿੰਗਾਰ ਤੇਰੇ ਨਾਲ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਵੀਰਾ ਤੇਰੀਆਂ ਪੰਜ ਸੱਤ ਭੈਣਾਂ ਵੇ, ਸਭੇ ਕਹਿੰਦੀਆਂ ਰੁਪਈਆ ਨਹੀਂਓ ਲੈਣਾ ਵੇ। ਵੀਰਾ ਪਿਆਰੀਆਂ ਤੇਰੀਆਂ ਭੈਣਾਂ ਵੇ, ਸਭੇ ਕਹਿੰਦੀਆਂ ਰੁਪਈਆ ਨਹੀਂਓ ਲੈਣਾ ਵੇ। ਵੀਰ ਫੁੱਲ ਤੂੰ ਗੁਲਾਬ ਦਾ ਵੇ, ਮੈਂ ਕੀ ਗੁਲਜ਼ਾਰ ਤੇਰੇ ਨਾਲ ਵੇ। ਵੀਰਾ ਫੁੱਲ ਤੂੰ ਗੁਲਾਬ ਦਾ ਵੇ, ਮੈਂ ਕੀ ਗੁਲਜ਼ਾਰ ਤੇਰੇ ਨਾਲ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ।
ਧੀਆਂ ਗਊਆਂ ਤੋਂ ਅਸੀਸਾਂ ਪਾ ਰਿਹਾ, ਬਾਪੂ ਮੱਝੀਆਂ ਦੇ ਸੰਗਲ ਫੜਾ ਰਿਹਾ। ਧੀਆਂ ਤਾਂ ਹੀ ਕਹਿੰਦੇ ਸੀ ਅਸੀਂ ਰੁਪਈਆ ਨਹੀਂ ਲੈਣਾ, ਅੱਜ ਮੱਝਾਂ ਲੈ ਕੇ ਹਿੱਲਾਂਗੇ। ਧੀਆਂ ਗਊਆਂ ਤੋਂ ਅਸੀਸਾਂ ਅੱਜ ਪਾ ਰਿਹਾ, ਬਾਪੂ ਮੱਝੀਆਂ ਦੇ ਸੰਗਲ ਫੜਾ ਰਿਹਾ। ਜੀਵੇ ਅੰਬੜੀ ਦੇ ਤਾਰਿਆ ਵੇ, ਵਸਦਾ ਸੰਸਾਰ ਤੇਰੇ ਨਾਲ ਵੇ। ਜਿਵੇਂ ਅੰਬੜੀ ਦੇ ਤਾਰਿਆ ਵੇ, ਵਸਦਾ ਸੰਸਾਰ ਤੇਰੇ ਨਾਲ ਵੇ। ਵੀਰਾ ਤੂੰ ਕਿਓਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਜਿਹਨੂੰ ਸਾਰਾ ਜੱਗ ਲੋੜਦਾ ਵੇ, ਭੈਣਾਂ ਦਾ ਪਿਆਰ ਤੇਰੇ ਨਾਲ ਵੇ। ਰੱਬ ਕਰੇ ਸਦਾ ਹੋਵੇਂ ਨੂਰੋ ਨੂਰ ਵੇ, ਪਾਬੋ ਰਾਣੀ ਦੇ ਸੁਹਾਗ ਦਾ ਸਿੰਦੂਰ ਵੇ। ਰੱਬ ਕਰੇ ਸਦਾ ਹੋਵੇਂ ਨੂਰੋ ਨੂਰ ਵੇ, ਪਾਬੋ ਰਾਣੀ ਦੇ ਸੁਹਾਗ ਦਾ ਸਿੰਦੂਰ ਵੇ। ਤੇਰੇ ਬੋਤੇ ਦੀ ਰੰਗਲੀ ਮੁਹਾਰ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਵੀਰਾ ਤੂੰ ਕਿਓਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਜਿਹਨੂੰ ਸਾਰਾ ਜੱਗ ਲੋੜਦਾ ਵੇ, ਭੈਣਾਂ ਦਾ ਪਿਆਰ ਤੇਰੇ ਨਾਲ ਵੇ।
ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਘੋੜੀ ਕਿਹੋ ਜਿਹੀ ਲੱਗੀ। ਭੈਣ ਨੇ ਬੜਾ ਹੌਸਲਾ ਦਿੱਤਾ ਭਰਾ ਨੂੰ, ਹੈ ਨਾ, ਤੇ ਵੀ ਅਸੀਂ ਤੇਰੇ ਨਾਲ ਹੀ ਆ, ਸਾਡਾ ਪਿਆਰ ਵੀ ਤੇਰੇ ਨਾਲ ਹੀ ਆ। ਫਿਰ ਕਦੇ ਡੋਲਦਾ ਨਹੀਂ ਹੁੰਦਾ। ਜਦੋਂ ਸਾਰਾ ਪਰਿਵਾਰ ਭੈਣ ਭਾਈ ਇਕੱਠੇ ਹੁੰਦੇ ਨੇ, ਚੰਗਾ ਸਮਾਂ ਮਾੜਾ ਸਾਰਾ ਹੱਸ ਕੇ ਗੁਜ਼ਾਰੀਦਾ ਅਤੇ ਫਿਰ ਉਹ ਸਮਾਂ ਵਧੀਆ ਲੰਘ ਜਾਂਦਾ। ਅਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਵੀ ਵਾਲ ਕਦੇ, ਮੈਂ ਤੁਹਾਨੂੰ ਕਿਹਾ ਸੀ ਵਾਲ ਕਦੇ ਸਫੇਦ ਨਹੀਂ ਹੋਣਗੇ। ਅਤੇ ਪੰਤਾਲੀ ਗ੍ਰਾਮ ਨਾਰੀਅਲ ਦਾ ਤੇਲ ਅਤੇ ਪੰਦਰਾਂ ਗ੍ਰਾਮ ਨਿੰਬੂ ਦਾ ਰਸ। ਜੇ ਤੁਸੀਂ ਇਹਨੂੰ ਦੁੱਗਣਾ ਕਰ ਲਓ ਵੀ ਨੱਬੇ ਗ੍ਰਾਮ ਤਾਂ ਪਾ ਲਓ ਨਾਰੀਅਲ ਤੇਲ, ਤੀਹ ਗ੍ਰਾਮ ਨਿੰਬੂ ਦਾ ਰਸ। ਜਿੰਨੇ ਸਿਰਾਂ 'ਤੇ ਤੁਸੀਂ ਲਾਉਣਾ ਨਾ, ਜੇ ਦੋ ਤਿੰਨ ਜਣਿਆਂ ਨੇ ਲਾਉਣਾ ਹੈ ਨਾ, ਫਿਰ ਇਹਨੂੰ ਦੁੱਗਣਾ ਦੁੱਗਣਾ ਕਰਦੇ ਜਾਓ, ਸਮਝ ਗਏ? ਕਿਉਂਕਿ ਹੁਣ ਵੱਧ ਤਾਂ ਫਿਰ ਬਣਾਉਣਾ ਕੋਈ ਸਿਰ ਵੱਧ ਗਏ ਹੈ ਨਾ। ਤਾਂ ਇਸ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹੈ ਨਾ, ਅਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਨਾਰੀਅਲ ਦੇ ਤੇਲ ਨੂੰ ਅਤੇ ਨਿੰਬੂ ਦੇ ਰਸ ਨੂੰ ਚੰਗੀ ਤਰ੍ਹਾਂ ਵਿੱਚ ਉਹਦੇ ਮਿਲਾ ਦਿਓ, ਹੱਥ ਨਾਲ ਮਿਲਾ ਦਿਓ ਚਾਹੇ ਚਮਚਿਆਂ ਨਾਲ ਮਿਲਾ ਕੇ ਖੂਬ ਰਗੜ ਕੇ ਅਤੇ ਪੰਦਰਾਂ ਮਿੰਟ ਲਈ ਧੁੱਪੇ ਧਰ ਦਿਓ। ਅਤੇ ਫਿਰ ਇਹਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾਓ, ਜਿਵੇਂ ਤੇਲ ਲਾਉਂਦੇ ਹਾਂ। ਇਸ ਤਰ੍ਹਾਂ ਵਾਲ ਕਹਿੰਦੇ ਟੁੱਟਣਗੇ ਨਹੀਂ, ਦੋ ਮੂੰਹੇ ਨਹੀਂ ਹੋਣਗੇ। ਜੇ ਜਿਹੜੇ ਵਾਲ ਸਫੇਦ ਵੀ ਹੋ ਗਏ ਨੇ, ਕਹਿੰਦੇ ਉੱਥੇ ਹੀ ਬੈਰੀਅਰ ਲੱਗ ਜੂ, ਉੱਥੇ ਹੀ ਰੋਕ ਦੂ ਇਹਨਾਂ ਨੇ, ਵਾਲ ਚਿੱਟੇ ਹੋਣ ਨਹੀਂ ਦੇਊਗਾ। ਦੇਖੋ ਅਜਮਾ ਕੇ ਆਪਾਂ ਦੇਖਣਾ, ਅਤੇ ਮਹਾਂਪੁਰਸ਼ਾਂ ਨੇ ਤਾਂ ਦੱਸਤਾ ਅਤੇ ਮੈਂ ਲੱਭ ਕੇ ਤੁਹਾਡੇ ਵਾਸਤੇ ਪਾਤਾ, ਕਰਕੇ ਦੇਖ ਲਓ, ਕੋਈ ਇਹਦੇ ਮੁੱਲ ਨਹੀਂ ਲੱਗਦਾ। ਜੇ ਆਪਾਂ ਹੋਰ ਵੀ ਆਹ ਰੈਮਡੀਆਂ ਬਣਾ ਬਣਾ ਲਾਉਂਦੇ, ਸਾਰੀਆਂ ਕਿਹੜਾ ਉਹ ਠੀਕ ਆ ਜਾਂਦੀਆਂ ਨੇ, ਅਤੇ ਇਹ ਸ਼ਾਇਦ ਵੀ ਵਧੀਆ ਹੀ ਹੋਵੇ। ਅਤੇ ਮੈਂ ਤਾਂ ਨਵੀਂ ਲੱਭੀ ਆ ਅਤੇ ਨਵੀਂ ਤੁਹਾਨੂੰ ਪਾਤੀ, ਕਰਕੇ ਦੇਖ ਲਓ। ਪਰਮਾਤਮਾ ਕਰੇ ਖਹਿੜਾ ਛੁੱਟ ਜਾ। ਫਿਰ ਰੋਜ਼ ਜਾਂਦੀਆਂ ਸਿਰਾਂ 'ਤੇ ਕੁਛ ਕੁਛ ਲਾਉਣਾ, ਕੈਮੀਕਲ ਲਾਉਣੀ, ਫਿਰ ਵਾਲ ਹੋਰ ਤਰ੍ਹਾਂ, ਕਈਆਂ ਨੂੰ ਅਲਰਜੀ ਹੋ ਜਾਂਦੀ ਹੈ। ਇਹ ਤਾਂ ਕੋਈ ਅਲਰਜੀ ਵਾਲੀ ਚੀਜ਼ ਵੀ ਹੈ ਨਹੀਂ, ਹੈ ਨਾ। ਇਹ ਜ਼ਰੂਰ ਮੇਰੀਆਂ ਭੈਣਾਂ ਅਪਣਾ ਕੇ ਦੇਖਿਓ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਘੋੜੀ ਕਿਹੋ ਜਿਹੀ ਲੱਗੀ। ਅਤੇ ਲਓ, ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਅਤੇ ਕੱਲ੍ਹ ਨੂੰ ਫੇਰ ਮਿਲਾਂਗੇ।